ਸੁੱਖਾ ਬਲਾੜੀ, ਲਵਪ੍ਰੀਤ ਆ ਬਈ। ਖੁਸ਼ੀ ਬੱਲੂਰਾ, ਸਹਿਲ ਜਗਵਾਲੀ, ਆਓ ਵਿੱਚ ਬਈ।
ਹਾਂਜੀ, ਕੀ ਨਾਂ ਹੈ ਜੀ? ਮਾੜਾ ਜਿਹਾ ਨਾਂ ਦੱਸ ਦਿਆ ਕਰੋ ਜੀ। ਸੁੱਖਾ ਬਲਾੜੀ ਜੀ। ਤੇ ਦੂਸਰਾ ਮੁੰਡਾ ਜੀ? ਇਹ ਆ ਪਹਿਲਵਾਨ ਮੁੰਡਾ ਸੁੱਖਾ ਬਲਾੜੀ। ਸੁੱਖਾ ਬਲਾੜੀ ਤੇ ਦੇਖਦੇ ਆ ਇਹਦੇ ਨਾਲ। ਇੱਧਰ ਵੀਰੇ, ਇੱਧਰ ਦੋ ਮਿੰਟ ਜੀ ਮਾੜਾ ਜਿਹਾ। ਇਹ ਮੁੰਡਾ ਹੈਗਾ ਜੀ ਲਵਪ੍ਰੀਤ ਦਾ। ਕਿਹੜੀ ਜਗ੍ਹਾ ਤੋਂ ਵੀਰੇ? ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਤੋਂ। ਦੂਸਰੇ ਦਾ ਨਾਮ ਕੀ ਦੱਸਿਆ ਜੀ? ਸੁੱਖਾ ਬਲਾੜੀ ਜੀ। ਆਹ ਲਵਪ੍ਰੀਤ ਆ ਜੀ। ਹਾਂਜੀ ਹਾਂ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਹਿਲਵਾਨ ਨੇ ਇਹ ਮੁੰਡੇ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ, ਬਹੁਤ ਸੋਹਣੇ ਸਰੀਰ ਨੇ ਦੋਨਾਂ ਮੁੰਡਿਆਂ ਦੇ, ਬਹੁਤ ਸੋਹਣੇ ਪਹਿਲਵਾਨਾਂ ਦੇ ਸਰੀਰ ਬਹੁਤ ਸੋਹਣੇ ਨੇ, ਸਾਂਭੇ ਹੋਏ ਸਰੀਰ ਤੁਸੀਂ ਵੇਖ ਸਕਦੇ ਹੋ। ਕਸਰਤਾਂ ਹੁੰਦੀਆਂ ਨੇ ਜਿਹੜੀਆਂ, ਸਵੇਰੋਂ ਲੱਗ ਜਾਂਦੇ ਨੇ। ਵੀਰੇ, ਕਮੈਂਟਰੀ ਮੈਨ ਨੂੰ ਕਹੋ ਬਾਬਾ ਜੀ, ਮਾੜਾ ਜਿਹਾ ਕਮੈਂਟਰੀ ਕਰੇ ਬਾਈ ਜੀ ਉਹ। ਹਾਂਜੀ। ਹਾਂਜੀ, ਜਾਂ ਤੁਸੀਂ ਕਰਨ ਲੱਗ ਜੀ ਕਮੈਂਟਰੀ ਫਿਰ। ਫੜ ਲਓ, ਕੋਈ ਗੱਲ ਨਹੀਂ ਮੈਂ ਜੀ। ਹਾਂਜੀ, ਚੱਲ ਰਹੀ ਹੈ ਤੁਹਾਡੇ ਸਾਹਮਣੇ ਕੁਸ਼ਤੀ, ਬਹੁਤ ਸੋਹਣੀ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਭਲਵਾਨ ਨੇ, ਇੱਕੋ ਸਾਰ ਦੇ ਦੋਨੋਂ ਸਰੀਰ ਆ। ਇਹ ਜਿਹੜੇ ਕਿ ਤੁਸੀਂ ਵੇਖ ਸਕਦੇ ਹੋ, ਕਹਿੰਦੇ ਨਹੀਂ ਹੁੰਦੇ, ਸਿੰਗ ਫਸ ਗਏ ਘੁੰਡੀਆਂ ਦੇ, ਕਿਹੜੀ ਨਿਕਲੂ ਫਿਰ ਐਵੇਂ ਖਣੀ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ
ਨਜ਼ਰ ਕਰੇ।
ਅੱਜ ਨਗਰ ਨਲੀਨੀ ਦੇ ਬਹੁਤ ਬਹੁਤ ਦਾਨੀ ਪੁਰਸ਼, ਜਿਹੜਾ ਪਹਿਲਵਾਨਾਂ ਦੇ ਖਾਤਰ ਝੰਡੀ ਤੇ ਇਨਾਮ ਭੇਜਿਆ ਤੇ ਝੰਡੀ ਦੀ ਕੁਸ਼ਤੀ ਖਾਤਰ ਗੁਰਵਿੰਦਰ ਹੈਪੀ USA, ਉਹਨਾਂ ਦਾ ਬੇਟਾ ਅਮਰੀਕ ਸਿੰਘ, 5100 ਰੁਪਈਆ। ਇੱਕ ਜ਼ੋਰ ਨਾਲ ਤਾੜੀਆਂ ਮਾਰ ਦਿਓ, ਜ਼ੋਰ ਨਾਲ। ਤੇ ਝੰਡੀ ਦੀ ਕੁਸ਼ਤੀ ਸੀਪਾ ਸਰਹੰਦ ਆ ਕੇ ਹੱਥ ਜੋੜੀ ਕਰਨ ਬੜੀ ਝੰਡੀ ਤੇ। ਸੀਪਾ ਸਰਹੰਦ, ਦੂਜੇ ਦਾ ਨਾਮ ਕੀ ਆ? ਵਾਜਿੰਦਰ ਦੁਆਲੀ, ਇੱਕ ਤਾੜੀ ਮਾਰ ਦਿਓ ਜ਼ੋਰ ਨਾਲ।
ਤੇ ਦੂਜੀ ਕੁਸ਼ਤੀ ਬੋਲਣੀ ਆ।
ਹਾਂਜੀ, ਇਹਨਾਂ ਦੇ ਨਾਮ ਕੀ ਨੇ ਜੀ?
ਜਗਰੂਪ ਸਿੰਘ, ਉਹਨਾਂ ਦਾ ਬੇਟਾ।
ਇਹਦਾ ਨਾਮ ਬੁਲਾਇਆ ਕਰੋ ਜੀ, ਮਾੜਾ ਜਿਹਾ ਕਹਿ ਦਿਓ।
ਬੇਟੀ ਦੇ ਨਾਂ ਤੇ ਕੈਨੇਡਾ ਤੋਂ ਆਇਆ 3100 ਰੁਪਈਆ। ਉਹਨਾਂ ਦੇ ਵੀ ਨਾਂ ਤੇ ਬਹੁਤ ਜ਼ੋਰ ਨਾਲ ਤਾੜੀਆਂ ਲਾ ਦਿਓ। ਪ੍ਰਮਾਤਮਾ ਉਹ ਬੱਚਿਆਂ ਦੀ ਚੜ੍ਹਦੀ ਕਲਾ ਰੱਖੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜਿਹੜੇ ਆਪਣੇ ਪੰਜਾਬ ਦੀ ਸ਼ਾਨ ਨੂੰ, ਆਪਣੇ ਨਗਰ ਦੀ ਸ਼ਾਨ ਨੂੰ ਬਰਕਰਾਰ ਕਾਇਮ ਰੱਖਦੇ ਆ। ਤੇ ਤੀਸਰੀ ਝੰਡੀ ਸੈਂਟੀ ਸੁਖਵਿੰਦਰ, ਉਹਨਾਂ ਦਾ ਬੇਟਾ, 2100 ਰੁਪਈਆ, ਉਹ ਵੀ USA ਤੇ, ਉਹਨਾਂ ਦੇ ਨਾਂ ਦੀ ਵੀ ਤਾੜੀ ਇੱਕ ਜ਼ੋਰ ਨਾਲ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇੱਕ ਸਤਨਾਮ ਸਿੰਘ, 1100 ਦੀ। ਇਹ ਲਵਪ੍ਰੀਤ, ਦੂਜਾ ਕੌਣ ਆ ਉਹਦਾ ਨਾਮ? ਹਾਂ, ਦੱਸਿਓ।
ਸੁੱਖਾ ਬਲਾੜੀ, ਸੁੱਖਾ ਬਲਾੜੀ।
ਸੁੱਖਾ ਬਲਾੜੀ, ਦੂਏ ਨਾਂ ਕੀ ਆ?
ਲਵਪ੍ਰੀਤ।
ਲਵਪ੍ਰੀਤ ਸਰਹਿੰਦ। ਇੱਕ ਤਾੜੀ ਮਾਰ ਦਿਓ 1100 ਰੁਪਏ ਦੀ ਝੰਡੀ ਤੇ। ਆਹ ਕੁਸ਼ਤੀ ਚੱਲ ਰਹੀ ਆ 1100 ਰੁਪਏ ਝੰਡੀ ਤੇ, ਜਿਹੜੀ ਨਿਊਜ਼ੀਲੈਂਡ ਤੋਂ ਉਹਨਾਂ ਨੇ ਫੰਡ ਭੇਜਿਆ, ਤਾਂ ਉਹਨਾਂ ਦੇ ਨਾਂ ਦੀ ਵੀ ਜ਼ੋਰ ਨਾਲ ਤਾੜੀ ਲਾ ਦਿਓ।
ਹਾਂਜੀ, ਇਹ 1100 ਦੀ ਕੁਸ਼ਤੀ ਹੈ, 1100 ਦੀ ਝੰਡੀ ਦੀ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਤੁਸੀਂ ਇਹ ਵੇਖ ਰਹੇ ਹੋ ਇਸ ਸਮੇਂ ਨਾ 1100 ਦੀ
ਦੂਸਰੇ ਨੰਬਰ ਦੀ ਝੰਡੀ ਰਾਜੂ ਭੁਮਾਰਸੀ, ਦੂਆ ਕਿਹੜਾ? ਤਰਸੇਮ ਫਤਿਹਗੜ੍ਹ ਸਾਹਿਬ, ਉਹ ਵੀ ਤਾੜੀ ਲਾ ਦਿਓ ਇੱਕ ਜ਼ੋਰ ਨਾਲ। ਆਓ ਜੀ, ਕਨਾ ਤਰਸੇਮ, 3100 ਰੁਪਏ ਦੀ ਝੰਡੀ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ।
ਬਾਈ, ਕਰਕੇ ਦਿਖਾਓ ਤੁਸੀਂ ਯਾਰ।
ਹਾਂ, 3100 ਕਰਾ ਦਿਓ। ਬਹੁਤ ਵਧੀਆ ਕੁਸ਼ਤੀ ਹੋਣੀ ਹੈ।
ਟਾਈਮ ਨੇੜੇ ਲੱਗ ਰਿਹਾ ਬਾਈ ਤੁਹਾਡਾ। ਹਾਂਜੀ, ਜ਼ੋਰ ਲੱਗਿਆ ਵਾ ਦੋਨੇ ਪਹਿਲਵਾਨਾਂ ਦਾ, ਬਹੁਤ ਵਧੀਆ ਪਹਿਲਵਾਨ ਨੇ, ਤੁਸੀਂ ਵੇਖ ਸਕਦੇ ਹੋ। ਬਰਾਬਰ ਦੀ ਟੱਕਰ ਆ, ਤੁਸੀਂ ਵੇਖ ਸਕਦੇ ਹੋ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਨਾ, ਬਰਾਬਰ ਦੀ ਟੱਕਰ ਆ, ਵਧੀਆ ਪਹਿਲਵਾਨ ਨੇ ਦੋਨੋਂ। ਜ਼ੋਰੋ ਜ਼ੋਰੀ ਹੋ ਰਹੇ ਨੇ ਦੋਨੋਂ ਜਣੇ।
ਦੰਗਲ ਕਮੇਟੀ, ਮੈਂ ਕੱਲੇ ਕੱਲੇ ਦਾ ਨਾਂ ਨਹੀਂ ਜਾਣਦਾ। ਸਾਡੇ ਭਗਤ ਜੀ ਤੇ ਪੰਚ ਤੇ ਸਰਪੰਚ, ਸਾਰਿਆਂ ਦਾ ਬਹੁਤ ਬਹੁਤ ਰਿਣੀ ਆ।
ਤੇ ਜਿਨ੍ਹਾਂ ਨੇ ਘੋਲਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਛਿੰਝ ਕਰਵਾਉਂਦੇ ਆ ਰਹੇ ਆ, ਤਾਂ ਪ੍ਰਮਾਤਮਾ ਇਹ ਨਗਰ ਦੀ ਚੜ੍ਹਦੀ ਕਲਾ ਵਾਸਤੇ ਇੱਕ ਤਾੜੀ ਜ਼ਰੂਰ ਲਾ ਦਿਓ ਇੱਕ ਜ਼ੋਰ ਨਾਲ।
ਅੰਦਰ ਹੀ ਰਹੋ, ਬਾਹਰ ਨਹੀਂ ਜਾਣਾ। ਬਾਹਰ ਭੱਜਣਾ ਫਿਰ ਥੱਲੇ ਬਿਠਾ ਦੇਣਾ ਮੈਂ, ਫੇਰ ਨਾ ਕਿਹੋ।
ਉਰਾਂ ਪਰਾਂ ਨਾ ਜਾਓ ਬਾਈ, ਇੱਕ ਜਗ੍ਹਾ ਪਰ ਕਰੋ ਖੜ ਕੇ ਕੁਸ਼ਤੀ। ਦੇਖੋ ਜੀ ਬਾਪੂ ਜੀ। ਬਾਬਾ ਜੀ, ਇਹਨਾਂ ਤੇ ਕਮੈਂਟਰੀ ਕਰੋ ਨਾ।
ਹਾਂ?
ਕਮੈਂਟਰੀ ਕਰੋ ਨਾ ਤੇ ਪਹਿਲਵਾਨਾਂ ਤੇ।
ਕਮੈਂਟਰੀ ਕਰ ਰਹੇ ਆ।
ਹਾਂਜੀ, ਹਾਂਜੀ, ਫਿਰ ਗੱਲ।
ਰੈਫਰੀ ਸਾਹਿਬ ਦਾਰਾ ਸਿੰਘ, ਮਾੜੀ ਜਿਹੀ ਨਿਗਾਹ ਰੱਖੋ, ਬਹੁਤ ਮੁੰਡਿਆਂ ਦਾ ਜ਼ੋਰ ਲੱਗ ਰਿਹਾ। ਬਾਬਾ ਜੀ ਨੂੰ ਬੇਨਤੀ ਆ, ਜ਼ਰੂਰ ਇੱਕ ਮਿੰਟ ਆ ਕੇ ਜਾਣ।
ਹਾਂਜੀ, ਕਮੈਂਟਰ ਦਾ ਕੰਮ ਹੁੰਦਾ ਦੱਸਣਾ, ਬੋਲਣਾ, ਫੇਰ ਸਵਾਦ ਆਉਂਦਾ ਜੀ ਕੁਸ਼ਤੀ ਦੇਖਣ ਦਾ।
ਖੁਸ਼ੀ ਬੱਲੂ ਰਾਮ ਸਾਹਿਬ ਜਖਵਾਲੀ, ਆਓ ਵਿੱਚ ਬਈ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ, ਇਸ ਸਮੇਂ ਵੇਖ ਰਹੇ ਹੋ, ਤੁਸੀਂ ਵੇਖ ਰਹੇ ਹੋ ਇਸ ਸਮੇਂ ਨਾ ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ, ਬਹੁਤ ਵਧੀਆ। ਦੋਨੋਂ ਪਹਿਲਵਾਨ ਬਹੁਤ ਸੋਹਣੇ, ਬਹੁਤ ਵਧੀਆ। ਹਾਂਜੀ। ਆਹ ਦੇਖੋ ਜੀ, ਬਹੁਤ ਜ਼ੋਰੋ ਜ਼ੋਰੀ ਹੋ ਰਹੇ ਨੇ ਦੋਨੋਂ ਪਹਿਲਵਾਨ। ਹਾਲੇ ਤੱਕ ਖੜ ਕੇ ਚੱਲ ਰਹੀ ਹੈ ਕੁਸ਼ਤੀ ਇਹ, ਜਿਹੜੀ ਚੱਲ ਰਹੀ ਨਾ ਕੁਸ਼ਤੀ, ਤੁਸੀਂ ਵੇਖ ਰਹੇ ਹੋ, ਖੜ ਕੇ ਹੋ ਰਹੀ ਹੈ ਕੁਸ਼ਤੀ ਇਹ।
1100 ਦੀ ਹੈ। 3 ਮਿੰਟ ਰਹਿ ਗਏ, ਬਾਅਦ 'ਚ ਪਰੇਡ ਤੇ ਹੋਊਗੀ ਕੁਸ਼ਤੀ ਬਈ, ਹਾਰ ਜਿੱਤ ਦੀ। ਸ਼ਾਬਾਸ਼।
ਦੋਨੋਂ ਪਹਿਲਵਾਨ ਬਰਾਬਰ ਦੇ ਨੇ, ਪੂਰਾ ਜ਼ੋਰ ਲਾ ਰਹੇ ਨੇ, ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਪੂਰਾ ਜ਼ੋਰ ਲੱਗਿਆ ਹੋਇਆ ਇਹਨਾਂ ਦਾ, ਦੋਨਾਂ ਦਾ, ਪਹਿਲਵਾਨਾਂ ਦਾ।
ਬਈ ਪਹਿਲੇ ਨੰਬਰ ਦੀ ਕੁਸ਼ਤੀ ਸੀਪਾ ਸਰਹੰਦ ਵਰਸਸ ਰਾਜਿੰਦਰ ਅੰਸਾਰੀ, ਝੰਡੀ ਗੁਰਵਿੰਦਰ ਸਿੰਘ USA, ਆਪਣੇ ਅਮਰੀਕ ਸਿੰਘ ਦਾ ਬੇਟਾ, ਇਹਨਾਂ ਦੇ ਖੁਸ਼ੀ ਦੇ ਵਿੱਚ 5100 ਦੀ ਝੰਡੀ ਤੇ ਕੁਸ਼ਤੀ ਹੋਣ ਲੱਗੀ ਆ। ਦੂਸਰੇ ਨੰਬਰ ਤੇ ਤਰਸੇਮ ਸਰਹੰਦ, ਰਾਜੂ ਕੁਮਾਰ ਸੀ, ਉਹ 3100 ਤੇ ਕੁਸ਼ਤੀ ਹੋਣ ਲੱਗੀ।
ਵੈਰੀ ਗੁੱਡ। ਚੱਲ ਵੀ ਚੱਲ ਲਵਪ੍ਰੀਤ, ਚੱਲ, ਪਤਾ ਲੱਗਦਾ ਹੁਣ ਤੈਨੂੰ। ਚੱਲ, ਮਿਹਨਤ ਨਹੀਂ ਕਰਨੀ।
ਟਾਈਮ ਨੇੜੇ ਨੇੜੇ ਲੱਗ ਰਹੀ ਟਾਈਮ। ਸਮੇਂ ਦੀਆਂ ਸੂਈਆਂ ਚੱਲ ਰਹੀਆਂ ਨੇ ਲਗਾਤਾਰ।
ਸਮਰਵੀਰ।
ਸਮਾਂ ਜਿਹੜਾ ਕਿ ਬਹੁਤ ਕੀਮਤੀ ਹੁੰਦਾ ਹੈ, ਸਮਾਂ ਆਪਣੀ ਜਗ੍ਹਾ ਪਰ ਚੱਲਦਾ ਰਹਿੰਦਾ ਹੈ ਲਗਾਤਾਰ।
ਚਲੋ ਚਲੋ, ਸ਼ਾਬਾਸ਼। ਰਾਜੂ ਪਿਆਸੀ ਤਰਸੇਮ ਸਰਹੰਦ ਦੀ ਕੁਸ਼ਤੀ ਹੈ, ਤਿਆਰ ਹੋ ਕੇ ਬੱਚਾ ਆਈ। 3100 ਰੁਪਇਆ। ਪਹਿਲੇ ਨੰਬਰ ਤੇ ਸਿੱਧਾ ਸਰਹੰਦ, ਬਾਅਦ ਮਨਸਾਲੀ, ਤਿਆਰ ਹੋ ਕੇ ਬੱਚਾ ਹੈ ਬਈ।
ਹਾਂਜੀ, ਦੇਖ ਸਕਦੇ ਹੋ, ਇਹ ਕੁਸ਼ਤੀ ਨਾ ਲੱਗਦਾ ਜਿਵੇਂ ਬਰਾਬਰ ਹੀ ਰਹਿ ਰਹੀ ਆ, ਬਰਾਬਰ ਹੀ ਚੱਲਣੇ ਨੇ ਦੋਨੋਂ ਪਹਿਲਵਾਨ।
5 ਮਿੰਟ 1 ਪੁਆਇੰਟ, ਜਿਹੜਾ ਪਹਿਲਾ ਕੁਸ਼ਤੀ ਇੱਕ ਪੁਆਇੰਟ ਬਣਾ ਗਿਆ, ਉਹ ਜੇਤੂ ਆ, 1100।
ਹੁਣ ਇਹਨਾਂ ਦੀ ਕੁਸ਼ਤੀ ਪੁਆਇੰਟਾਂ ਦੀ ਹੋਵੇਗੀ। ਜਿਹੜਾ ਪੁਆਇੰਟ ਬਣਾ ਗਿਆ, ਉਹ ਜਿੱਤ ਜਾਵੇਗਾ। 5 ਮਿੰਟ ਦੀ ਕੁਸ਼ਤੀ ਦਾ ਟਾਈਮ ਆ, ਸਮਾਂ 5 ਮਿੰਟ ਆ।
ਪਿੰਡ ਦਾ ਜਿਹੜਾ ਵੀ ਹੱਥ ਮਿਲਾਉਣਾ ਚਾਹੁੰਦਾ, ਮੁੰਡੇ ਨਾਲ ਮਿਲਾ ਸਕਦਾ ਜੀ। ਹਰਪ੍ਰੀਤ ਪਿੰਡ ਦਾ ਮੁੰਡਾ, ਆਵੇ ਕੋਈ, ਇਹਦੇ ਨਾਲ ਤੇ ਆਵੇ, ਆਵੇ, ਆਵੇ ਕੋਈ। ਉਹ ਘੁਲਿਆ ਆਇਆ ਨਹੀਂ ਅਸੀਂ ਬਾਲਣਾ। ਬਾਹਰੋਂ ਆਵੇ ਕੋਈ ਬਈ।
ਸਮਾਂ 5 ਮਿੰਟ, ਪੁਆਇੰਟਾਂ ਤੇ ਹੋਣੀ ਆ ਕੁਸ਼ਤੀ, ਹੋ ਰਹੀ ਹੈ ਜੀ ਹੁਣ ਇਹ ਕੁਸ਼ਤੀ, ਤੁਸੀਂ ਵੇਖ ਸਕਦੇ ਹੋ। ਇਸ ਦੇ ਵਿੱਚ ਨਾ ਲੰਗੋਟ ਨਹੀਂ ਫੜਿਆ ਜਾਂਦਾ ਹੈਗਾ। ਇਹਨਾਂ ਨੂੰ ਦੱਸ ਦਿਓ ਜੀ, ਕੋਈ ਲੰਗੋਟ ਨਹੀਂ ਫੜ ਸਕਦਾ ਇੱਕ ਦੂਸਰੇ ਦਾ।
ਲੰਗੋਟਾ ਨਹੀਂ ਫੜਨਾ।
ਹਾਂਜੀ, ਹਾਂਜੀ। ਹਾਂਜੀ, ਹਾਂ, ਜਿਹੜਾ ਪੁਆਇੰਟ ਬਣ ਗਿਆ।
ਬਹੁਤ ਵਧੀਆ ਬਈ, ਸ਼ਾਬਾਸ਼, ਸ਼ਾਬਾਸ਼। ਤੇਰਾ ਕੀ ਨਾਂ ਆ? ਖੁਸ਼ੀ, ਚੱਲੋ ਉੱਤੇ। ਪਰਚੀ ਤੁਹਾਡੀ ਕਿੱਥੇ ਆ? ਪਰਚੀ ਦੋ ਰੈਫਰੀ ਕੋਲ। ਪਰਚੀ ਲੈ ਕੇ ਪੈਸੇ ਮਿਲਣਗੇ।
ਹੋ ਗਿਆ ਜੀ ਕੰਮ। ਕਿਹੜਾ ਮੁੰਡਾ ਜੀ ਇੱਧਰ ਵਾਲਾ ਇਹ?
ਨਾਮ ਦੱਸ ਦੇ।
ਨਾਮ ਕੀ?
ਜਸਨਪ੍ਰੀਤ।
ਹਾਂਜੀ। ਸੁੱਖਾ ਬਡਾਲੀ ਹੈ ਜੀ। ਸੁੱਖਾ। ਆਹ ਮੁੰਡਾ ਜੀ ਸੁੱਖਾ ਬਡਾਲੀ, ਜਿਹੜਾ ਕਿ ਜਿੱਤਿਆ ਇਹ ਪੁਆਇੰਟ ਤੇ। ਹਾਂਜੀ, ਇਹ ਜਿੱਤ ਗਿਆ ਜੀ। ਸੁੱਖਾ ਬਡਾਲੀ ਵਾਲਾ ਜਿੱਤ ਗਿਆ ਜੀ ਮੁੰਡਾ। ਬਹੁਤ ਵਧੀਆ ਇੱਕ, ਹਾਂਜੀ ਹਾਂ। ਪੁਆਇੰਟ ਤੇ ਜਿੱਤਿਆ ਜੀ ਇਹ। ਹਾਂਜੀ ਹਾਂ, ਬਹੁਤ ਵਧੀਆ ਦਾਅ ਮਾਰਿਆ ਜੀ ਇਸ ਨੇ।